ਨਾਲ ਇੰਨੀ ਘੈਂਟ ਚੀਜ਼ ਆ ਨਾ ਇਹ।
ਅਗਲੇ ਵਾਲੀ ਦੁਕਾਨ ਤੇ ਜਾਣਾ।
ਉਹ ਬੰਦਾ ਪਤਾ ਕੀ ਕਹਿੰਦਾ? ਕਹਿੰਦਾ ਮੇਰਾ ਪੱਕਾ ਗਾਹਕ ਆ ਇਹ, ਜਾਣਦਾ, ਕਹਿੰਦਾ ਮੈਨੂੰ ਚੰਗੀ।
ਕੋਈ ਕਹਿੰਦਾ ਸੀ ਮੈਂ ਪਰੌਂਠੇ ਨਹੀਂ ਖਾਣੇ, ਆਹ ਦੇਖੋ ਹੁਣ ਆਲੂ ਵਾਲੇ ਪਰੌਂਠੇ ਚੱਲਦੇ। ਅੱਜ ਜਿੱਥੇ ਭੂਏ ਦੇ ਢਾਬੇ ਤੇ ਚਾਕਲੇਟ ਖਾਧੀ, ਹੁਣ ਸ਼ੇਰਾ ਉਹਦਾ ਬਦਲਾ ਲੈਂਦਾ ਪਿਆ ਵਾ।
ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਜੀ ਸਾਰਿਆਂ ਨੂੰ। ਅੱਜ ਦਾ ਵਲੋਗ ਕਰਦੇ ਹਾਂ ਸ਼ੁਰੂ। ਤੇ ਤੁਹਾਡਾ ਭਰਾ ਡੇਲੀ ਦੀ ਵਾਂਗੂ ਰੂਟੀਨ ਜਿੱਦਾਂ ਜਿਮ ਤੋਂ ਆਇਆ ਜੀ, ਤੇ ਸ਼ੇਰਾ ਸੁੱਤਾ ਪਿਆ, ਸਰਦਾਰਨੀ ਮੇਰੇ ਮੂਹਰੇ ਮੂਹਰੇ ਹੀ ਉੱਠੀ ਆ ਹੁਣੀ। ਤੇ ਤੁਹਾਡੇ ਭਰਾ ਦੀ ਮਾਰਨਿੰਗ ਦੀ ਰੂਟੀਨ ਆ ਜੀ ਚਾਹ ਬਣਾਉਣ ਦੀ। ਆਪਾਂ ਹੁਣ ਬਣਾਵਾਂਗੇ ਚਾਹ। ਮੈਂ ਸਵੇਰੇ ਪਾਣੀ ਗਰਮ ਕਰਕੇ ਪੀ ਕੇ ਜਿਮ ਜਾਂਦਾ ਜੀ। ਤੇ ਤੁਹਾਨੂੰ ਲੱਗਦਾ ਹੋਣਾ ਵੀ ਸੇਮ ਸੇਮ ਜਿਹੇ ਵਲੋਗ ਹੋ ਜਾਂਦੇ ਨਾ, ਕੀ ਕਰੀਏ ਹੁਣ, ਸਿੰਪਲ ਜਿਹੀ ਫੈਮਿਲੀ, ਜਿੱਦਾਂ ਕਹਿੰਦੇ ਨੇ ਕਿ ਛੋਟੇ ਜਿਹੇ ਘਰ ਚੋਂ, ਜਿੱਦਾਂ ਛੋਟੇ ਘਰ ਦੀ ਰੂਟੀਨ ਹੁੰਦੀ ਹੈ ਇੱਕ ਸਿੰਪਲ ਜਿਹੀ ਛੋਟੀ ਜਿਹੀ ਫੈਮਿਲੀ ਦੀ, ਹੁਣ ਡੇਲੀ ਅਸੀਂ ਉਹੀ ਕਰਦੇ ਹਾਂ, ਉਹੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਬਾਕੀ ਕਿਤੇ ਆਈਦਾ ਜਾਈਦਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੀਦਾ। ਤੇ ਬਸ ਜੀ, ਇਹੀ ਆਪਣੀ ਲਾਈਫ ਦੀ ਰੂਟੀਨ ਆ। ਜ਼ਿਆਦਾ ਆਪਣੀ ਕੋਈ ਦੌੜ ਹੈ ਨਹੀਂ, ਬਸ ਇੰਨੇ 'ਚ ਹੀ ਆਪਾਂ ਬਹੁਤ ਖੁਸ਼ ਹਾਂ। ਜਿਮ ਜਾਈਦਾ, ਘਰੇ ਆਈਦਾ, ਆਪਣੇ ਆਫਿਸ ਜਾਈਦਾ, ਕੰਮ ਕਰੀਦਾ, ਬੱਚਿਆਂ ਨਾਲ ਰਹੀਦਾ ਬਸ। ਤੇ ਵਾਹਿਗੁਰੂ ਪ੍ਰਮਾਤਮਾ ਸਾਰਿਆਂ ਨੂੰ ਇਦਾਂ ਦੀ ਖੁਸ਼ੀ ਦੇਵੇ ਕਿ ਬੱਚਿਆਂ ਤੋਂ, ਫੈਮਿਲੀ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੈਗੀ ਜੀ। ਚਲੋ ਜੀ ਗਾਇਸ, ਆਪਾਂ ਹੁਣ ਬਣਾਉਂਦੇ ਆ ਚਾਹ, ਤੇ ਚਾਹ ਆਪਾਂ ਕਰਦੇ ਆਂ ਨੂੰ। ਚਾਹ ਨਾ ਚਾਹੇ ਜਿੰਨੀ ਮਰਜ਼ੀ ਦੇਰ ਤੋਂ ਬਣਾਉਣਾ ਆ, ਪਰ ਆਹ ਪੰਗਾ ਬਹੁਤ ਆ, ਜਦੋਂ ਨਾ ਵੱਡੇ ਭਾਂਡੇ ਦੇ ਵਿੱਚ ਦੁੱਧ ਹੁੰਦਾ, ਮੈਨੂੰ ਪਾਉਣਾ ਬਹੁਤ ਔਖਾ ਲੱਗਦਾ। ਆਹ ਦੇਖੋ, ਪਹਿਲਾਂ ਆਪਾਂ ਮਲਾਈ ਸੈੱਟ ਕਰੀਏ ਇਹਦੀ। ਇਹ ਵੀ ਪੰਗਾ ਹੀ ਆ। ਇਹ ਵੀ ਬਹੁਤ ਪੰਗਾ ਆ। ਸਾਰੀ ਮੈਂ ਕਿੱਦਾਂ ਦੁੱਧ ਪਾਵਾਂ? ਮੇਰੇ ਤੋਂ ਨਹੀਂ ਪੈਣਾ, ਮਲਾਈ ਖਰਾਬ ਹੋ ਜਾਣੀ ਯਾਰ ਸਾਰੀ। ਇਹ ਪੰਗਾ ਹੀ ਆ ਬਹੁਤ ਤਕੜਾ ਗਾਇਸ, ਪੰਗਾ ਇਹ। ਹੁਣ ਆਹ ਮਲਾਈ ਵਾਲਾ ਭਾਂਡਾ ਵੀ ਮੈਨੂੰ ਲੱਗਦਾ ਭਰਿਆ ਹੀ ਪਿਆ ਹੈ। ਇਹ ਤਾਂ ਕੋਲੀ ਨਾ ਪਾ ਦੇਵਾਂ। ਓਏ ਉੱਠ ਗਈ ਡਾਰਲਿੰਗ, ਉੱਠ ਗਈ। ਵਾਓ, ਗੁੱਡ ਮਾਰਨਿੰਗ, ਜੈ ਮਾਤਾ ਦੀ। ਹਾਂ ਵੀ ਗਾਇਸ, ਹੁਣ ਕਿੱਦਾਂ ਕਰਾਂ ਇਹਦਾ ਹੱਲ? ਰਿਸਕ ਲੈ ਲੈਂਦੇ ਆ ਗਾਇਸ, ਦੇਖੀ ਜਾਊ। ਬਹੁਤ ਆ, ਬਹੁਤ ਆ ਬਾਬੂ, ਹੈਂ? ਬਹੁਤ ਆ? ਪੱਕਾ ਕਹਿੰਦਾ। ਗਾਇਸ, ਮੈਂ ਨਾ ਪਿਛਲੀ ਵਾਰੀ ਵਲੋਗ ਪਾਇਆ ਸੀ, ਚਾਹ ਤਾਂ ਕਾਲੀ ਹੋਈ ਪਈ ਹੈ ਯਾਰ। ਮੈਨੂੰ ਨਾ ਗਾਇਸ ਮੇਰੇ ਦੋਸਤ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀ ਮੇਰੇ ਤੋਂ ਵੀ ਚਾਹ ਡੁੱਲ੍ਹ ਜਾਂਦੀ ਸੀਗੀ ਜਦੋਂ ਮੈਂ ਘਰੇ ਬਣਾਉਂਦਾ ਸੀ ਚਾਹ ਤੁਹਾਡੀ ਭਾਬੀ ਲਈ। ਤੇ ਕਹਿੰਦਾ ਮੈਂ ਨਾ ਭਾਂਡਾ ਬਦਲ ਲਿਆ ਸੀ, ਵੀ ਤੁਸੀਂ ਭਾਂਡਾ ਬਦਲ ਲਓ, ਤੁਹਾਡੇ ਤੋਂ ਨਾ ਫਿਰ ਚਾਹ ਨਹੀਂ ਡੁੱਲ੍ਹਿਆ ਕਰੂਗੀ। ਗਾਇਸ, ਆਹ ਦੇਖੋ, ਚਾਹੇ ਭਾਂਡਾ ਨਵਾਂ ਹੋਵੇ ਚਾਹੇ ਪੁਰਾਣਾ ਹੋਵੇ, ਮੇਰੇ ਤੋਂ ਨਹੀਂ ਇਹ ਹੱਲ ਹੁੰਦਾ, ਇਹ ਸਿੱਖਣਾ ਪੈਣਾ। ਹਾਂਜੀ ਗਾਇਸ, क्या बोल रहे हो? ਮੰਮਾ ਆ ਗਈ।
ਲਓ ਜੀ ਗਾਇਸ, ਚਾਹ ਆਪਣੀ ਬਣ ਗਈ ਹੈ। ਥੋੜ੍ਹਾ ਜਿਹਾ ਦੁੱਧ ਡੁੱਲ੍ਹ ਗਿਆ, ਇਹ ਆਪਣਾ ਰੂਟੀਨ ਦਾ ਹੀ ਆ ਕੰਮ, ਇਹ ਡੁੱਲ੍ਹ ਹੀ ਜਾਂਦਾ ਮੇਰੇ ਕੋਲ। ਸਰਦਾਰਨੀਏ ਯਾਰ, ਗੜਵੀ 'ਚ ਦੁੱਧ ਪਿਆ ਹੁੰਦਾ ਬਾਊ, ਮੈਨੂੰ ਤਾਂ ਕਿਹਾ ਕਰੋ ਬਣਾਉਣ ਨੂੰ। ਰਾਤ ਨੂੰ ਰੱਖ ਦਿਆ ਕਰੋ ਨਾ ਗੜਵੀ ਯਾਰ, ਏਦਾਂ ਮੇਰੇ ਤੋਂ ਦੁੱਧ ਡੁੱਲ੍ਹ ਜਾਂਦਾ। ਵੈਸੇ ਤਾਂ ਬਚਾਈ ਆ, ਮਲਾਈ ਨਹੀਂ ਨਿਕਲੀ ਮੇਰੇ ਤੋਂ। ਚਾਹ ਪਰ ਕਾਲੀ ਕਾਲੀ ਜਿਹੀ ਲੱਗਦੀ ਮੈਨੂੰ। ਚਿੱਟੀ। ਹੁਣ ਦੁੱਧ ਤੁਸੀਂ ਆਪ ਪਾ ਲਓ, ਮੈਂ ਤਾਂ ਡੁੱਲ੍ਹ ਜਾਣਾ ਅੱਧਾ। ਆਹ ਦੇਖੋ, ਅੱਧਾ ਤਾਂ ਡੁੱਲ੍ਹ ਗਿਆ। ਆਰਾਮ ਸੇ ਕੀ? ਕਹਿੰਦਾ, ਮੈਂ ਕਹਿਣਾ ਆਰਾਮ ਸੇ, ਆਰਾਮ ਸੇ, ਤੂੰ ਦੁੱਧ ਡੇਗਤਾ। ਕਿੱਡਾ ਤੇਜ਼, ਬਹੁਤ ਤੇਜ਼ ਹੈ ਗਾਇਸ। ਚਲੋ ਜੀ ਗਾਇਸ, ਕਮੈਂਟ ਕਰਕੇ ਦੱਸਿਓ ਤੁਹਾਡੇ ਤੋਂ ਵੀ ਇਹ ਕੰਮ ਹੁੰਦਾ। ਵੈਸੇ ਲੇਡੀਜ਼ ਤੋਂ ਨਹੀਂ ਇਹ ਹੁੰਦਾ, ਲੇਡੀਜ਼ ਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਹੋ ਜਾਂਦਾ ਨਾ। ਹੁਣ ਸਾਡੇ ਵਰਗਿਆਂ ਤੋਂ ਮਿਸਟੇਕ ਹੋ ਹੀ ਜਾਂਦੀ ਹੈ, ਚਾਹ ਪੈਂਦੀ ਨਹੀਂ ਤੇ ਚਾਹ ਡੁੱਲ੍ਹ ਜਾਂਦੀ। ਚਲੋ ਜੀ ਗਾਇਸ, ਹੁਣ ਚਾਹ ਬਣ ਗਈ ਹੈ ਤੇ ਆਪਾਂ ਆਰਾਮ ਨਾਲ ਚਾਹ ਪੀਂਦੇ ਆ ਤੇ ਤੁਹਾਡੇ ਨਾਲ ਕਰਦੇ ਆ ਸ਼ੇਅਰ ਜਿਹੜਾ ਆਪਾਂ ਨੂੰ ਕਾਰਡ ਆਇਆ। ਦੇਖਦੇ ਆ ਵਿਆਹ ਕਿੰਨੀ ਤਰੀਕ ਦਾ ਹੈ ਤੇ ਤੁਹਾਨੂੰ ਦੱਸਦੇ ਆ ਜੀ। ਉਹ ਕਿੱਡਾ ਤੇਜ਼, ਡੱਬਾ ਖੋਲ੍ਹਦੇ ਸਾਰ ਹੀ ਪਹਿਲਾਂ ਇਹਨੇ ਡੱਬੇ ਦੇ ਵਿੱਚ ਪੈਣਾ, ਇਹਨੇ ਕਾਰਡ ਨਹੀਂ ਦੇਖਣਾ। ਇਹਨੇ ਕਹਿਣਾ ਡੱਬੇ 'ਚ ਚੀਜ਼ ਕਿਹੜੀ ਹੈ, ਮੈਨੂੰ ਉਹ ਦਿਓ ਖਾਣ ਨੂੰ। ਏਦਾਂ ਹੀ ਹੈ ਨਾ ਸਰਦਾਰਨੀ? ਇਹਨੇ ਪਹਿਲਾਂ ਡੱਬੇ ਦੇ ਵਿੱਚ ਵੜਨਾ, ਕਿਹੜੀ ਚੀਜ਼ ਆ ਖਾਣ ਨੂੰ, ਲੱਡੂ ਆ ਕਿ ਰਸਗੁੱਲੇ ਆ। ਦੇਖਦੇ ਆ ਡੱਬੇ 'ਚ ਕੀ ਆ, ਤੁਹਾਨੂੰ ਵੀ ਦਿਖਾਉਂਦੇ ਆ। ਆਪਣੀ ਆ ਗਈ ਚਾਹ, ਇੱਕ ਕੱਪ ਚਾਹ। ਆਏ ਹਾਏ, ਆਏ ਹਾਏ, ਆਏ ਹਾਏ। ਆਹ ਦੇਖੋ ਕੀ ਕਰਦਾ। ਓ ਭਰਾਵਾ, ਚਾਹ ਪੀ ਲਾ। ਕਹਿੰਦਾ ਮੈਂ ਡਰ ਗਿਆ। ਆਹ ਦੇਖੋ, ਬਾਬੂ ਚਾਹ ਪੀ ਲਿਓ, ਸਵੇਰੇ ਸਵੇਰੇ ਗੰਦ ਮੰਦ ਨਹੀਂ ਖਾਈਦਾ। ਚ ਖਾ ਲਾ। ਘਸੁੰਨ ਮਾਰਿਆ। ਡੱਬਾ ਤਾਂ ਦਿਖਾ ਦਿਓ ਜਿਹੜਾ ਵਿਆਹ ਵਾਲਾ ਆਇਆ। ਰੁਕ ਜਾ, ਰੁਕ ਜਾ, ਰੁਕ ਜਾ।
ਗਾਇਸ, ਗਾਇਸ, ਮਾਮਾ ਦਾ, ਮਾਮਾ ਦਾ ਇਧਰ।
ਡੱਬਾ ਤਾਂ ਸੋਹਣਾ ਬਾਬੂ, ਦਿਖਾਇਓ। ਕਿੱਥੇ ਨਾਮ ਆ?
ਸਿੱਧਾ ਏਦਾਂ।
ਮੇਰਾ ਦੋਸਤ ਆ ਜੀ, ਬੜਾ ਖਾਸ ਖਾਸ, ਅਸੀਂ ਬੜੀ ਦੇਰ ਇਕੱਠੇ ਰਹੇ ਆ ਜੀ। ਅੱਛਾ ਜੀ।
ਸ਼ਾਦੀ।
ਡੱਬਾ ਤਾਂ ਸੋਹਣਾ ਸਰਦਾਰਨੀ।
ਸੋਹਣਾ ਡੱਬਾ।
ਵਿਆਹ ਕਿੰਨੀ ਤਰੀਕ ਦਾ ਆ, ਉਹ ਮੈਨੂੰ ਤੇ ਮੇਰੀ ਵਾਈਫ ਨੂੰ ਤੇ ਸ਼ੇਰੇ ਨੂੰ ਅਸੀਂ ਆਪਸ ਵਿੱਚ ਡਿਸਕਸ ਕਰਾਂਗੇ। ਵਿਆਹ ਦੱਸਿਓ, ਵਿਆਹ ਕਿੰਨੀ ਤਰੀਕ ਦਾ?
ਹਾਂਜੀ, ਦੱਸੋ। ਹਾਂ, ਉਹ ਲੱਡੂਆਂ ਤੇ ਨਿਗਾਹ ਪੈ ਗਈ।
ਉਹ ਵੀ ਲੱਡੂ ਬੜੇ ਸਵਾਦ ਹੁੰਦੇ ਨਾ, ਗੁਲਕੰਦ ਵਾਲੇ।
ਆ ਲੈ ਕਾਜੂ ਅਸਲਾ ਨਹੀਂ, ਤੇਰੇ ਡੱਬੀਆਂ ਕੰਮ ਆ ਜਾਣੀਆਂ।
ਮਸਾਲਾ ਮਸੂਲਾ ਪਾਉਣਾ।
ਆ ਮਸਾਲਾ ਮਸੂਲਾ ਪਾਉਣ ਨੂੰ ਨਾ। ਸਰਦਾਰਨੀ, ਕੋਈ ਵਿਆਹ ਦਾ ਡੱਬਾ ਕਾਰਡ ਆ ਜਾਵੇ ਮਸਾਲਾ ਪਾਉਣ ਨੂੰ।
ਨਹੀਂ, ਕਿੱਦਾਂ ਦਾ ਹੋਰ ਸਰਦਾਰ ਜੀ।
ਆ ਵੀ ਚੀਜ਼ ਘੈਂਟ ਆ ਸਰਦਾਰਨੀ। ਹੈਂ?
ਮੈਂ ਕਿਹਾ ਕਿੱਦਾਂ ਦਾ ਹੋਰ ਡੱਬਾ ਵਾ, ਉਹ ਥੋੜਾ ਇਸ ਤੋਂ ਵੱਡਾ ਵਾ।
ਹਾਂ।
ਉਹਦੇ ਮੈਂ ਆਪਣੇ ਚੂੜੇ ਪਾ ਕੇ ਰੱਖ ਲਏ।
ਮੈਂ ਕਹਿੰਦਾ ਆ ਵੀ ਚੀਜ਼ ਵਧੀਆ ਨਾ। ਚਲੋ ਜੀ।
Happy birthday.
Happy birthday. ਖੋਲਣਾ ਨਹੀਂ ਹੁਣ ਇਹਨੂੰ?
ਉਹ ਕਾਜੂ ਖੋਲ ਲਓ, ਬਾਕੀ ਦੇ ਡਰਾਈ ਫਰੂਟ ਹੀ ਆ, ਕੀ ਕਰਨੀ।
ਚਲੋ ਜੀ। ਚਲੋ ਜੀ ਗਾਇਸ, ਮੇਰੇ ਭਰਾ ਨੂੰ, ਮੇਰੇ ਦੋਸਤ ਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸੁੱਖ ਸਵੱਲੀ ਨਾਲ ਭਰਾ ਦਾ ਜਿਹੜਾ ਸਾਰਾ ਕਾਰਜ ਨਿਭਾਵੇ ਤੇ ਇੱਕ ਵਾਰ ਫਿਰ ਤੋਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਵੀ ਸਾਡਾ ਭਰਾ ਹਮੇਸ਼ਾ ਖੁਸ਼ ਰਵੇ, ਕਿਉਂਕਿ ਇਹ ਜਿਹੜੀ ਲਾਈਫ ਆ, ਇਹ ਹੁਣ ਚੇਂਜ ਹੋਣੀ ਆ, ਨਵੀਂ ਲਾਈਫ ਦੇ ਵਿੱਚ ਉਹਨੇ ਜਾਣਾ ਤੇ ਵਾਹਿਗੁਰੂ ਉਹਨੂੰ ਤੇ ਉਹਦੀ ਫੈਮਿਲੀ ਨੂੰ ਸਾਰਿਆਂ ਨੂੰ ਖੁਸ਼ ਰੱਖੇ। ਤੇ ਅਸੀਂ ਬਹੁਤ ਦੇਰ ਇਕੱਠੇ ਰਹੇ ਹਾਂ ਜੀ। ਸਾਡਾ ਇੱਕ ਗਰੁੱਪ ਹੁੰਦਾ ਸੀ ਭਰਾਵਾਂ ਦਾ ਸਾਰੇ ਹੀ। ਉਹ ਭਰਾ ਨੇ ਵੀ ਮੇਰੇ ਨੇ ਇਲੈਕਸ਼ਨ ਲੜਨੇ ਸੀ ਤੇ ਚਲੋ ਵਾਹਿਗੁਰੂ ਉਹਨੂੰ ਖੁਸ਼ ਰੱਖੇ। ਤੇ ਬਹੁਤ ਬਹੁਤ ਹੀ ਪਿਆਰਾ ਭਰਾ ਦਾ ਡੱਬਾ ਆ ਵਿਆਹ ਦਾ। ਤੇ ਹੁਣ ਵਿਆਹ ਦਾ ਤਰੀਕ ਮੈਨੂੰ ਸਰਦਾਰਨੀ ਨੇ ਦੱਸੀ ਨਹੀਂ। ਇਹ ਗਾਇਸ, ਆਪਾਂ ਓਪਨ ਕਰਦੇ ਹਾਂ। ਜੈ ਮਾਤਾ ਦੀ। ਆ ਖੋਲੋ।
ਕਹਿੰਦਾ ਮੈਨੂੰ ਕੋਈ ਨਹੀਂ ਪਿਆਰ ਕਰਦਾ।
ਚਲੋ ਜੀ ਗਾਇਸ, ਸਾਨੂੰ ਚਾਹ ਫੜਾਓ, ਚਾਹ ਪੀਏ। ਨਹੀਂ ਗਾਇਸ, ਤੁਸੀਂ ਨਹੀਂ ਚਾਹ ਫੜਾਣੀ, ਚਾਹ ਤਾਂ ਸਰਦਾਰਨੀ ਨੇ ਫੜਾਣੀ। ਲੈ ਦਿਓ ਕਾਜੂ। ਆਹੋ ਗਾਇਸ, ਪਹਿਲਾਂ ਅਸੀਂ ਸ਼ੇਰੇ ਨੂੰ ਚੀਜ਼ ਦੇ ਦਈਏ, ਪਰ ਮਸਾਲੇ ਵਾਲਾ ਕਾਜੂ ਮੈਂ ਤਾਂ ਨਹੀਂ ਦਿੱਤਾ, ਹਨਾ?
ਉਹ ਚੁੱਪ ਹੋ, ਫੜ ਗਿਆ ਲੋਲੀ ਖਾਣਾ।
ਆਹ ਦੇਖੋ ਕੀ ਲੈ ਕੇ ਬੈਠਾ ਹੱਥ 'ਚ। ਸਾਰੀ ਦਿਹਾੜੀ ਇਹੀ ਕੰਮ ਹੈ ਇਹਨੂੰ। ਚਲੋ ਜੀ ਗਾਇਸ, ਪੀਨੇ ਆ ਚਾਹ ਤੇ ਡੱਬਾ ਤੁਹਾਡੇ ਨਾਲ ਸ਼ੇਅਰ ਕੀਤਾ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਚਲੋ ਜੀ, ਅੱਗੇ ਕਰਦੇ ਹਾਂ ਹੁਣ ਵਲੌਗ ਕੰਟੀਨਿਊ। ਆਰਾਮ ਨਾਲ ਬਹਿ ਕੇ ਚਾਹ ਪੀਏ ਤੇ ਗੱਪਸ਼ਪ ਮਾਰੀਏ।
ਮੈਂ ਕਿਹਾ ਨਵੇਂ ਨਵੇਂ ਰਿਵਾਜ ਆਈ ਜਾਂਦੇ ਡੱਬਿਆਂ ਦੇ ਨਾ।
ਹੋਰ।
ਪਹਿਲੇ ਇਕੱਲੇ ਕਾਰਡ ਹੁੰਦੇ ਸੀਗੇ, ਹੁਣ ਏਦਾਂ ਦੇ ਆਉਣ ਲੱਗ
ਪਤਾ ਨਹੀਂ, ਇਹ ਵੀ ਬਹੁਤ ਰੇਅਰ ਆ, ਆਪਸ ਜਿੱਦਾਂ ਜਿਹੜਾ ਜ਼ਿਆਦਾ ਪਿਆਰ ਆ ਉਹਨਾਂ ਨੂੰ ਡੱਬੇ ਬੰਦਾ ਸ਼ੇਅਰ ਕਰਦਾ, ਨਹੀਂ ਤਾਂ ਅੱਜ ਕੱਲ੍ਹ ਤਾਂ WhatsApp ਤੇ ਹੀ ਕਾਰਡ ਜਾਂਦਾ ਵਾ।
ਸਹੀ ਗੱਲ ਆ।
ਹਨਾ?
ਕਿਸੇ ਕੋਲ ਟਾਈਮ ਹੀ ਨਹੀਂ ਇੰਨਾ ਹਨਾ ਵੀ ਜਾਵੇ।
ਤੁਹਾਡੇ ਰਿਸ਼ਤੇਦਾਰ ਆ, ਪਤਾ ਨਹੀਂ ਮੈਂ ਵੈਸੇ I don't know ਕੀ ਕਹਿੰਦਾ।
ਉਹ ਸਾਨੂੰ WhatsApp ਹੀ ਕਾਰਡ ਆਇਆ।
WhatsApp ਤੇ ਕਾਰਡ ਆਇਆ ਉਹਨਾਂ ਦਾ ਨਾ। ਜੇ WhatsApp ਤੇ ਕਾਰਡ ਆਇਆ, ਮੈਂ ਕਹਿੰਦਾ ਗਾਇਸ ਸ਼ਗਨ ਵੀ WhatsApp ਤੇ ਭੇਜੋ।
ਤੇ ਪਕੌੜੇ ਵੀ ਕਹਿਣਾ, ਫੋਟੋਆਂ ਵੀ ਭੇਜ ਦੇਣਾ।
ਹਾਂ, ਮੈਂ
ਸ਼ੇਰੇ ਨੇ ਦੇਖੋ ਵਲੌਗ ਦੇਖ ਲਿਆ ਆਪਣੇ ਪਾਪਾ ਦਾ ਜਿਹੜਾ ਅੱਜ ਵਾਲਾ ਪਾਇਆ। ਸਰਦਾਰ ਜੀ ਤੇ ਭੂਏ ਦੇ ਢਾਬੇ ਤੇ ਚਾਕਲੇਟ ਖਾਧੀ, ਹੁਣ ਸ਼ੇਰਾ ਉਹਦਾ ਬਦਲਾ ਲੈਂਦਾ ਪਿਆ ਵਾ। ਕੇਲੇ ਕੇਲੇ ਛੋੜ ਕੇ ਗਏ ਮੈਨੂੰ, ਚਾਕਲੇਟ ਖਾਧੀ ਮੇਰੇ ਬਿਨਾਂ। ਆਹ ਦੇਖੋ।
ਉਹ ਮੈਨੂੰ ਭੁੱਖ ਲੱਗੀ ਸੀ ਭਰਾ, ਉਹ ਮੈਨੂੰ ਨੀਂਦ ਆਂਦੀ ਸੀ, ਮੈਂ ਤਾਂ
ਤੈਨੂੰ ਨੀਂਦ ਆਈ ਸੀ ਕਹਿੰਦਾ ਬੋ। ਆਹ ਦੇਖੋ। ਹਾਂ।
ਮੈਨੂੰ ਨੀਂਦ ਆਂਦੀ ਸੀ।
ਕਹਿੰਦਾ ਹਵਾ ਚ ਉਡਾ ਦੂੰਗਾ ਤੈਨੂੰ।
ਹੁੰਦਾ ਸੀ ਆਪਾਂ ਦੇ ਉਡੂਆ।
ਹਾਂ, ਆਵਾਜ਼ ਉੜ ਦੂੰਗਾ ਪਤੰਗ ਨਾ ਬਣਾ ਕੇ ਤੁਹਾਨੂੰ।
ਮੈਂ ਤੈਨੂੰ ਕੁਝ ਕਿਹਾ? ਮੈਂ ਚੋਕਲੇਟ ਖਵਾਉਣੀ ਯਾਰ, ਤੂੰ ਨਹੀਂ ਖਾਂਦਾ ਚੋਕਲੇਟ ਯਾਰ।
ਕਹਿੰਦਾ ਮੈਨੂੰ ਉਹ ਛੋੜ ਕੇ ਗਏ ਸੀ ਮਾਂ ਜੈ ਮਾਤਾ ਕੋਲ।
ਤੂੰ ਖਾਣਾ ਬੂਗਾ।
ਇਹ ਸਰਦਾਰ ਜੀ ਦੀ ਕਿੰਨੇ ਦਿਨਾਂ ਬਾਅਦ ਆ ਸਰਵਿਸ ਹੋਣ ਲੱਗੀ ਆ, ਇਹ ਵੀ ਜ਼ਰੂਰੀ ਆ ਟਾਈਮ ਟਾਈਮ ਨਾਲ।
ਉਹ ਗੱਲ ਤਾਂ ਸੁਣ ਲੈ ਮੇਰੀ।
ਸਰਦਾਰ ਜੀ, ਮੈਂ ਕਿਹਾ ਘਰ 'ਚ ਕੋਈ ਹੋਰ ਵੱਡਾ ਹੈ ਨੀ ਨਾ ਤੁਹਾਡੀ ਸਰਵਿਸ ਕਰਨ ਨੂੰ, ਸਾਡੇ ਪਾਪਾ ਜੀ ਇਹੀ ਨੇ, ਇਹੀ ਤੁਹਾਡੀ ਸਰਵਿਸ ਕਰਦੇ ਆ।
ਦਾਦਾ ਤੂੰ ਕੋਟ ਦਾਦਾ
ਉਹ ਭਰਾਵਾ, ਤੂੰ ਬਲੌਗ ਨਾ ਲਾਇਆ ਕਰ ਕੁਛ।
ਦਾਦਾ ਦੀ ਕਬਾ
ਕਹਿੰਦਾ ਜੈ ਮਾਤਾ ਦੀ ਬੋਲ।
ਜੈ ਮਾਤਾ ਦੀ।
ਬਾਗੀ ਸ਼ੂ ਪਾਕਾ
ਭਰਾਵਾ, ਮੈਂ ਕੋਈ ਖਾਣਾ ਹੁੰਦਾ, ਬਲੌਗ ਨਾ ਲਾਇਆ ਕਰ। ਪੁੱਛਣ ਲੱਗ ਜਾਂਦਾ ਤੂੰ ਕਿੱਥੋਂ ਘੁੰਮ ਕੇ ਆਇਆ, ਤੂੰ ਕੀ ਖਾਧਾ।
ਮੈਨੂੰ ਛੋੜ ਕੇ ਗਿਆ ਸੀ। ਜੇ ਤਾਂ ਇਹ ਨਾਲ ਹੋਵੇ ਠੀਕ ਆ, ਨਹੀਂ ਤਾਂ ਫੇਰ ਸਾਡੇ ਅੱਧੀ ਪਟਾਸ ਹੁੰਦੀ ਆ।
ਪਾਸ
ਉਹ ਭਰਾ, ਮੈਂ ਨਹੀਂ ਖਾਧੀ ਚੋਕਲੇਟ। ਉਹ ਪੁਰਾਣਾ ਬਲੌਗ ਆ ਭਰਾ, ਉਹ ਪੁਰਾਣਾ ਬਲੌਗ ਆ, ਹਫਤਾ ਹੋ ਗਿਆ ਉਹਨੂੰ ਭਰਾਵਾ, ਹਫਤਾ ਹੋ ਗਿਆ ਉਹਨੂੰ।
ਕਾਦੀ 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 ਦੀ ਪਾਤੇ ਗੁਆ ਗੁਆ।
ਮੈਂ ਤੈਨੂੰ ਚੋਕਲੇਟ ਲੈ ਦਿੰਦਾ ਬਸ।
ਕੀ ਹੋਇਆ ਨੰਨੂ? ਨੰਨੂ, ਕੀ ਹੋਇਆ ਮੈਨੂੰ ਦੱਸੋ।
ਇੱਕ ਮੈਂ ਇੱਕ ਤੂੰ ਇੱਕ ਮੈਂ।
ਕਹਿੰਦਾ ਇੱਕ ਤੂੰ ਮਾਰ, ਇੱਕ ਮੈਂ ਮਾਰਦਾ। ਆ ਚੱਕ।
ਚੱਲ ਮੈਂ ਤੈਨੂੰ ਚੋਕਲੇਟ ਲੈ ਦਿੰਦਾ ਬਸ, ਹੁਣ ਤਾਂ ਬਹਿ।
ਇੱਕ ਤੱਕ ਇੱਕ ਇੱਕ ਮੈਂ ਡੱਬਾ ਦੇ ਦੀ ਡੱਬਾ ਦਾ ਕੋ ਦੇ।
ਚੋਕਲੇਟ ਲੈ ਦੇਣਾ, ਹੁਣ ਚੁੱਪ ਕਰਕੇ ਬਹਿ ਜਾ ਨਾ ਫਿਰ।
ਡੱਬਾ, ਚੋਕਲੇਟ ਦਾ ਡੱਬਾ ਲਿਆ ਦੇ। ਕਹਿੰਦਾ ਚੋਕਲੇਟ ਦਾ ਮੈਨੂੰ ਇੱਕ ਡੱਬਾ ਲਿਆ ਦੇ।
ਚੱਲ ਲਿਆ ਦਿੰਦਾ।
ਤਾਂ ਬਖਸ਼ਿਆ ਨੇ ਡੱਬੇ ਦੀ ਗੱਲ ਕੀਤੀ ਤਾਂ।
ਕਮ ਗੁਆ
ਮਾਰ ਕੇ ਦਿਖਾ ਫਿਰ, ਮੈਂ ਵੀ ਮਾਰੂੰਗਾ, ਮੈਂ ਵੀ ਮਾਰੂੰਗਾ ਫਿਰ।
ਮੈਂ ਵੀ ਗੁਆ ਯਾ।
ਆ ਲੈ ਲੋ, ਆ ਲੈ ਲੋ। ਸਰਦਾਰ ਜੀ ਨੂੰ ਹੱਥ ਹੀ ਨਹੀਂ ਚੱਕਣ ਦਿੰਦਾ, ਕਦੇ ਇੱਧਰੋਂ ਘੁਮਾਉਂਦਾ, ਕਦੇ ਇੱਧਰੋਂ। ਇਹ ਤਾਂ ਕੁੰਫੂ ਕਰਾਟੇ ਖੇਡਦਾ ਵਾ।
ਚੱਲ ਮੈਂ ਭੇਜ ਦੇਣਾ ਚੋਕਲੇਟ, ਚੋਕਲੇਟ ਲੈ ਕੇ ਆਣਾ ਬਸ, ਮੈਂ ਡੱਬਾ ਲਿਆਉਂਗਾ ਬਸ।
ਇੱਕ ਮੈਂ ਡੱਬਾ ਦੇ ਦੇ, ਇੱਕ ਕੋਟ ਦਾ ਡੱਬਾ।
ਲੈ ਦੇਣਾ ਤੈਨੂੰ ਡੱਬਾ ਬਸ, ਸੋਰੀ। ਹੁਣ ਬਹਿ ਜਾਓ ਪਾਪਾ ਜੀ।
ਠੀਕ ਹੈ ਬਾਬਾ ਜੀ।
ਹਾਂ, ਬਹਿ ਜਾਓ।
ਠੰਡੇ ਹੋ ਗਏ ਪਾਪਾ ਜੀ, ਸ਼ਾਂਤ ਹੋ ਗਏ।
ਕੋਈ ਨਹੀਂ, ਤੇਰੀ ਵਾਰੀ ਵੀ ਆਊਗੀ, ਤੂੰ ਮੈਨੂੰ ਕਟਾਨੀ ਆ ਨਾ ਜਾਣ ਕੇ ਉੱਤੋਂ। ਕੋਈ ਗੱਲ ਨਹੀਂ। ਗੋਲ ਗੱਪੇ, ਇਹ ਗੋਲ ਗੱਪੇ ਖਾਂਦੀ ਸੀ ਪੁੱਤ, ਮੈਂ ਬਲੌਗ ਲਾਣਾ ਗੋਲ ਗੱਪੇ ਵਾਲਾ। ਇਹ ਕੱਲੀ ਗੋਲ ਗੱਪੇ ਖਾਂਦੀ ਸੀ, ਤੈਨੂੰ ਪਤਾ?
ਖਾ
ਇਹਨੇ ਗੋਲ ਗੱਪੇ ਖਾਦੇ ਤੇਰੀ ਮੰਮੀ ਨੇ ਕੱਲੀ ਨੇ।
ਪੁੱਤ, ਮੇਰੀ ਵੀਡੀਓ ਤਾਂ ਬਣਾਉਣ ਨੂੰ ਨਾਲ ਕੋਈ ਸੀਗਾ?
ਖਾ
ਪਾਪਾ ਹੀ ਸੀਗੇ ਨਾਲ, ਕੋਈ ਨਹੀਂ ਸੀਗਾ ਹੋਰ। ਹਾਂ।
ਇਹਨੂੰ ਪੁੱਛ ਗੋਲ ਗੱਪੇ ਕਿਉਂ ਖਾਦੇ।
ਨਹੀਂ, ਮੈਂ ਨਹੀਂ ਖਾਇਆ।
ਨਾ, ਮੈਨੂੰ ਨਹੀਂ ਕਹਿਣਾ ਉਹਨੇ, ਇਹਦੀ ਮੰਮਾ ਜੋ ਆ ਮੈਂ ਪਿਆਰੀ ਪਿਆਰੀ ਹਨਾ ਸ਼ੇਰੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਮਾ ਸੋਨੀ ਸੋਨੀ ਮੈਂ
ਹਾਂ,
ਆਏ ਆਏ, ਮੇਰੀ ਮੰਮਾ ਜੋ ਦੇਖੋ ਮੈਨੂੰ ਕਿੰਨਾ ਪਿਆਰ ਕਰਦਾ ਹਨਾ।
ਮੈਂ ਤੱਕ ਪੱਕੇ।
ਹਾਂ, ਤੱਕ ਪਾ ਕੇ ਪਾਪਾ ਨੂੰ ਕਿੰਨਾ ਕਰਦਾ।
ਪਾਪਾ ਕਰਨਾ ਹੈ।
A few moments later.
ਹਾਂਜੀ, ਹੁਣ ਆ ਗਏ ਆਪਾਂ ਮੰਮੀ ਘਰੇ। ਮੰਮੀ ਕਰਦੇ ਪਏ ਪਰੌਂਠੇ ਦੀ ਤਿਆਰੀ ਆ। ਦੇਖੋ, ਸਰਦਾਰ ਜੀ ਨੇ ਪਰੌਂਠੇ ਖਾਣੇ ਨਹੀਂ ਤਾਂ ਸਰਦਾਰ ਜੀ ਮੋਹਿਤ ਕੋ ਬਹਿ ਗਏ ਆ। ਆ ਦੇਖੋ, ਆਲੂ ਵਾਲੇ ਪਰੌਂਠੇ, ਮਟੀਰੀਅਲ ਤਿਆਰ ਹੁੰਦਾ। ਮੰਮੀ ਨੇ ਲਸਣ, ਅਦਰਕ, ਮਸਾਲੇ ਮਸੂਲੇ ਸਾਰਾ ਕੁਝ ਪਾਇਆ, ਪਿਆਜ਼। ਪਰੌਂਠੇ ਬਹੁਤ ਸਵਾਦ ਬਣਨੇ ਅੱਜ। ਸਰਦਾਰ ਜੀ ਅੰਦਰ ਬੈਠੇ ਆ ਮੋਹਿਤ ਦੇ ਕੋਲ। ਸਰਦਾਰ ਜੀ ਦਾ ਪਰੌਂਠੇ ਖਾਂਦੇ ਨਹੀਂ।
ਉਹ ਖਿੱਚ ਕੇ ਵੱਜ ਗਿਆ, ਉਹ ਖਿੱਚ ਕੇ ਵੱਜ ਗਿਆ। ਸੌਰੀ ਪਾਪਾ, ਸੌਰੀ ਸੌਰੀ ਸੌਰੀ, ਗਲਤੀ ਹੋ ਗਈ।
ਤੂੰ ਇੱਥੇ ਲੈ।
ਆ ਪਾ ਲਓ, ਕ੍ਰੋਕਸ ਪਾ ਲਓ ਨਾ ਫਿਰ।
ਤੂੰ ਕ੍ਰੋਕਸ ਪਾ ਲਾ ਫੇ।
ਮੈਂ ਮਾੜਾ ਜਿਹਾ ਰੋਟੀ ਜੀ ਦੇਖ ਕੇ ਆਇਆ ਇੱਕ।
ਠੀਕ ਆ, ਜਾਇਓ।
ਆਪਾਂ ਪੀਣ ਲੱਗੇ ਆ ਚਾਹ ਤੇ ਮੈਂ ਘਰੋਂ ਵੀ ਵੈਸੇ ਪੀ ਕੇ ਆਇਆ ਸੀ ਤੇ ਮੈਂ ਪਰੌਂਠੇ ਖਾਣੇ ਨਹੀਂ, ਮੰਮੀ ਹੁਣੇ ਬਣਾਉਣ ਲੱਗੇ ਪਰੌਂਠੇ। ਮਾੜਾ ਜਿਹਾ ਹੱਥ ਹਿਲਾ ਲਾ, ਜੇਬਾਂ ਚੋਂ ਕੱਢ ਲਾ ਹੱਥ। ਇੱਥੇ ਆ ਕੇ ਤਾਂ ਜਮਾ ਹੀ ਕੰਮ ਨਹੀਂ ਕਰਦੀ, ਘਰੇ ਵੈਸੇ ਬਹੁਤ ਕੰਮ ਕਰਦੀ ਸਾਂ ਹਨਾ, ਕਰਦੀ ਹੈ ਨਾ?
ਕਰਦੀ ਆ, ਕਰਦੀ ਆ।
ਸੱਚੀ ਗੱਲ ਆ? ਮੰਮੀ, ਇਹਨੂੰ ਹਰੀਆਂ ਮਿਰਚਾਂ ਬਣਾ ਪਾ ਕੇ ਚੰਗੀ ਤਰ੍ਹਾਂ ਬਣਾਇਓ ਦੋ ਪਰੌਂਠੇ।
ਹਾਂ, ਮੁੜ ਕੇ ਮੰਗਾ ਨਾ ਮੈਂ।
ਆ ਮੁੜ ਕੇ ਨਾ ਤੁਹਾਨੂੰ ਕਦੀ ਕਵੇ ਵੀ ਪਰੌਂਠੇ ਬਣਾਓ ਗੋਭੀ ਵਾਲੇ, ਆਲੂ ਵਾਲੇ ਮੈਂ ਖਾਣੇ ਆ।
ਤੁਸੀਂ ਵੀ ਖਾ ਲਿਓ ਇੱਕ ਅੱਧਾ, ਦੇਸੀ ਘਿਓ ਬਣਾ ਲੂੰਗੀ ਮੰਮੀ।
ਮੈਂ ਨਹੀਂ ਖਾਣੇ, I don't like this.
ਦੇਖਿਓ ਵਲੌਗ ਤੁਹਾਨੂੰ ਦਿਖਾਉਂਗੀ। ਸਰਦਾਰ ਜੀ ਨੇ ਕਹਿਣਾ ਚਲੋ ਅੱਧਾ ਕੁ ਦੇ ਹੀ ਦਿਓ ਮੈਨੂੰ ਫਿਰ। ਤੇਜ਼ ਮੰਨਤੇ ਹੋ।
ਨਹੀਂ, ਮੇਰਾ ਦਿਲ ਹੀ ਨਹੀਂ ਕਰਦਾ। ਆਹੋ,
ਕੋਈ ਕਹਿੰਦਾ ਸੀ ਮੈਂ ਪਰੌਂਠੇ ਨਹੀਂ ਖਾਣੇ, ਆਹ ਦੇਖੋ ਹੁਣ ਆਲੂ ਵਾਲੇ ਪਰੌਂਠੇ ਚੱਲਦੇ।
ਇੱਕ ਬੁਰਕੀ ਖਾਣ ਲੱਗਾ ਮੈਂ ਤਾਂ।
ਨਹੀਂ, ਮੇਰੇ ਸਾਹਮਣੇ ਤਾਂ ਅੱਧਾ ਕੁ ਤਾਂ ਹੋ ਗਿਆ ਪਰੌਂਠਾ ਮੈਨੂੰ ਲੱਗਦਾ।
ਸਵਾਦ ਆ, ਮੰਮੀ ਨੇ ਸਵਾਦ ਬਣਾਈ, ਮੈਂ ਖਾਵਾਂ ਨਾ ਦੇਸੀ ਘੀ ਵਾਲਾ, ਮੈਂ ਦੂਜਾ ਨਹੀਂ ਖਾਂਦਾ ਜਿਹੜਾ ਤੁਸੀਂ ਬਣਾਉਂਦੇ ਹੋ।
ਮੈਂ ਅੱਗੇ ਗਿਆ ਸੀ, ਮੈਂ ਕਿਹਾ ਦੇਸੀ ਘਿਓ ਵਾਲਿਆਂ ਨੇ ਖਾ ਹੀ ਲੈਣਾ ਵਾ। ਦੇਖ ਕੇ ਮੂੰਹ ਮੇ ਪਾਣੀ ਆਈ ਗਿਆ, ਦੇਖੋ ਤਾਂ। ਚਲੋ ਜੀ, ਹੁਣ ਆਪਾਂ ਵੀ ਖਾਈਏ।
ਉਹਨੂੰ ਪਰੌਂਠਾ ਦੇ ਦੇ, ਕਹਿੰਦਾ ਮੈਂ ਅੰਦਰ ਮੋਬਾਈਲ ਚਲਾ ਰਹਾ ਹੂੰ, ਮੇਰੇ ਕੋਲ ਪਰੌਂਠਾ ਦੇ ਕੇ ਜਾਓ।
ਮੈਨੂੰ ਕਹਿ ਕੇ ਗਿਆ, ਕਹਿੰਦਾ ਮੈਂ ਅੰਦਰ ਗੇਮ ਲਾਉਂਦਾ ਪਿਆ, ਮੈਨੂੰ ਪਰੌਂਠਾ ਦੇ ਜਾਂਦਾ।
ਗੇਮ ਲਾਉਂਦਾ ਪਿਆ।
ਤੇ ਫਿਰ ਮੈਨੂੰ ਗਾਲਾਂ ਕੱਢਦਾ ਸੀ। ਸਵੇਰੇ ਨਾ ਮੰਮੀ ਦਾ ਫੋਨ ਆ ਗਿਆ, ਉਹ ਨਾ ਗੇਮ ਖੇਡਦਾ ਪਿਆ ਸੀਗਾ। ਕਹਿੰਦਾ ਮੈਂ ਗੇਮ ਖੇਡਦਾ ਪਿਆ, ਵਿੱਚ ਤੂੰ ਮੈਨੂੰ ਫੋਨ ਕਰੀ ਜਾਂਦੀ ਆ, ਵਿੱਚ ਗਾਲ ਕੱਢੀ ਉਹਨੇ ਮੰਮੀ ਨੂੰ।
ਐਦਾਂ ਨਹੀਂ ਬੋਲਦਾ ਜੀ, ਤੁਹਾਡਾ ਫੋਨ ਆਇਆ, ਮੈਂ ਕੱਪੜੇ ਬਦਲਦਾ ਜੀ। ਫੋਨ ਚੱਕਿਆ, ਹੈਲੋ, ਇਹ ਬਾਰ-ਬਾਰ ਫੋਨ ਕਰੀ ਨਾ, ਬਾਰ-ਬਾਰ ਫੋਨ ਕਰੀ, ਮੈਂ ਗੇਮ ਖੇਡਦਾ।
ਬਾਬਾ ਫੋਨ ਕਰੀ।
ਇੰਨਾ ਪਿਆਰਾ ਬੋਲਦਾ ਨਾ। ਇਹ ਤੂੰ ਸਿਖਾਇਆ ਨਾ ਸਾਰਾ ਮੰਮੀ, ਗੇਮਾਂ ਗੂਮਾਂ ਇਹਨੇ ਸਿਖਾਈਆਂ।
ਅੱਗੇ ਆ ਗਿਆ।
ਪਤਾ ਹੀ ਕਹਿੰਦਾ ਓਏ ਜਲਦੀ ਆਇਆ, ਬੰਦਾ ਮਰ ਗਿਆ, ਬੰਦਾ ਮਰ ਗਿਆ। ਪਤਾ ਨਹੀਂ ਕਿਹੜੀ ਗੇਮ ਖੇਡਦਾ, ਸਾਨੂੰ ਆਈ ਨਹੀਂ ਅੱਜ ਤੱਕ ਖੇਡਣੀ।
ਆ ਲੱਗਾ ਨੂੰ ਪਰੌਂਠਾ ਖਾਣਾ, ਦੇਖੋ ਆਲੂ ਵਾਲਾ, ਨਾਲ ਸ਼ੇਰਾ ਫੋਨ ਚਲਾਉਂਦਾ। ਸ਼ੇਰੇ ਆਪ ਹੀ ਖਾ ਲੂੰਗਾ, ਮੈਂ ਖਵਾਵਾਂ? ਆਪ ਹੀ ਖਾ ਲੂੰਗੇ। ਸ਼ੇਰ ਦਾ ਦਹੀਂ ਫੇਵਰੇਟ ਆ ਨਾ ਸ਼ੇਰੇ? ਯੰਮੀ ਆ ਦਹੀਂ ਘੰਟਾ। ਚਲੋ ਜੀ, ਸ਼ੇਰੇ ਨੂੰ ਰੋਟੀ ਖਵਾ ਦਈਏ ਆਪਾਂ।
ਫਾਈਨਲੀ ਬਾਊ ਜੀ ਵੀ ਖਾਣ ਲੱਗੇ ਪਰੌਂਠੇ, ਜਿਹੜੇ ਆਏ ਆ ਪਰੌਂਠਿਆਂ ਕਰਕੇ ਖਾਣ। ਹਾਂ ਹਾਂ, ਕਿੱਦਾਂ?
ਬਹੁਤ ਸਵਾਦ ਬਣੇ। ਦੂਜਾ ਪਰੌਂਠਾ ਹਾਲੇ ਤਾਂ ਦੂਜਾ।
ਕਿੰਨੇ ਖਾਣੇ? ਤਿੰਨ ਚਾਰ? ਸਿਰੇ ਤੁਸੀਂ ਖਾ ਲਏ?
ਖਾ।
ਆਹ ਦੇਖ ਲਓ, ਇਹ ਸਪੈਸ਼ਲ ਪਰੌਂਠੇ ਖਾਣ ਆਏ ਆ ਇੱਥੇ। ਸਹੁਰੇ ਨੇੜੇ ਹੋਣਾ ਨਾ ਬਹੁਤ ਜ਼ਿਆਦਾ ਫਾਇਦਾ ਆ। ਕੁੜੀਆਂ ਨੂੰ, ਮੁੰਡਿਆਂ ਨੂੰ ਨਹੀਂ। ਸਾਰੀ ਦਿਹਾੜੀ ਮੁੰਡਿਆਂ ਦਾ ਨੁਕਸਾਨ ਹੀ ਹੈ, ਸਾਰੀ ਦਿਹਾੜੀ ਲੈ ਕੇ ਆਓ, ਛੱਡ ਕੇ ਆਓ, ਇਦਾਂ ਹੀ ਹੈ। ਚਲੋ ਜੀ, ਸਰਦਾਰਨੀ ਖਾਂਦੀ ਰੋਟੀ ਤੇ ਆਪਾਂ ਜਾਈਏ ਆਫਿਸ। ਕਹਾਂ ਜਾਈਏ? ਮਿਰਚ ਲੱਗ ਗਈ ਸ਼ੇਰੇ ਨੂੰ, ਮਿਰਚ ਲੱਗ ਗਈ, ਪਾਣੀ ਦੇ।
ਬੜੀ ਕਾਹਲੀ ਕਰਦਾ ਹਰੇਕ ਚੀਜ਼ 'ਚ। ਗਾਇਸ, ਮੈਂ ਜਦੋਂ ਵੀ ਇੱਥੇ ਆਨਾ ਨਾ ਪਾਰਕ ਦੇ ਵਿੱਚ, ਤਾਂ ਤੁਸੀਂ ਇਹ ਹਿਸਾਬ ਲਾ ਲਓ, ਆਹ ਚੀਜ਼ ਮੈਂ ਬਹੁਤ ਖਾਂਦਾ। ਇੰਨੀ ਘੈਂਟ ਚੀਜ਼ ਹੈ ਨਾ ਇਹ, ਛੋਟੇ ਸੰਤਰੇ। ਮੈਂ ਕਿੰਨੇ ਹੀ ਤੋੜ ਕੇ ਇਹਨਾਂ ਨੂੰ ਨਾ ਛਿੱਲ ਕੇ ਨੂਣ ਨਾਲ ਖਾਂਦਾ, ਬੜੇ ਸਵਾਦ ਲੱਗਦੇ ਆ ਮੈਨੂੰ।
ਕਿੰਨੇ ਲੱਗੇ ਆ ਨਾ?
ਕਿੰਨੇ ਹੀ ਲੱਗੇ ਆ। ਤੂੰ ਖਾਣਾ? ਖੱਟੇ।
ਮੈਂ ਖੱਟੇ ਆ।
ਇਹਦਾ ਫਾਇਦਾ ਬਹੁਤ ਆ, ਗੂਗਲ ਤੇ ਸਰਚ ਕਰਕੇ ਦੇਖੋ, ਪਤਾ ਕਿੰਨਾ ਫਾਇਦਾ। ਇੱਕ ਵਾਰੀ ਨਾ
ਕਿੰਨੇ ਕਿੰਨੇ ਕਾ ਦਿਖਾਓ।
ਇੱਕ ਵਾਰੀ ਨਾ ਉਹਦਾ ਕਈ ਬੰਦੇ ਪਤਾ ਕੀ ਸਮਝਦੇ ਨੂੰ, ਕਈ ਬੰਦੇ ਸਮਝਦੇ ਵੀ ਡੈਕੋਰੇਟ ਵਾਸਤੇ ਹੁੰਦੇ ਆ ਇਹ। ਰਾਹੁਲ ਗਾਂਧੀ ਦੀ ਇੱਕ ਮੈਂ ਵੀਡੀਓ ਦੇਖੀ ਸੀ, ਸਾਰੀ ਫੈਮਿਲੀ ਨੇ ਇਹਦਾ ਹਲਵਾ ਬਣਾ ਕੇ ਖਾਧਾ। ਹਾਂ, ਮਜ਼ਾਕ ਦੀ ਗੱਲ ਨਹੀਂ ਕਰਦਾ, ਬਹੁਤ ਘੈਂਟ ਚੀਜ਼ ਆ।
ਅੱਛਾ।
ਪਰ ਮੈਂ ਰਾਹੁਲ ਗਾਂਧੀ ਕਰਕੇ ਨਹੀਂ ਖਾਣ ਲੱਗਾ, ਮੈਂ ਤਾਂ ਤਾਂ ਖਾਣ ਲੱਗਾ, ਚੀਜ਼ ਘੈਂਟ ਆ ਇਹ।
ਹੂੰ ਹੂੰ।
ਤੇ ਇਹਦੇ ਫਾਇਦੇ ਬਹੁਤ ਆ, ਮੈਂ ਗੂਗਲ ਤੇ ਸਰਚ ਕੀਤਾ ਸੀ, ਤੁਸੀਂ ਵੀ ਕਰਕੇ ਦੇਖਿਓ। ਬਲੱਡ ਪਤਲਾ ਕਰਦਾ ਇਹ, ਮਤਲਬ ਐਨਰਜੀ ਵੀ ਆਉਂਦੀ ਇਹਦੇ ਨਾਲ। ਹੋਰ ਦੱਸ, ਜਿੱਦਾਂ ਆਪਾਂ ਕੌਫੀ ਨਹੀਂ ਪੀਂਦੇ ਗਾਇਸ, ਇਹਦੇ ਨਾਲ ਐਨਰਜੀ ਵੀ ਆਉਂਦੀ।
ਅੱਛਾ, ਹਾਂਜੀ। ਅੱਛਾ ਅੱਛਾ ਅੱਛਾ।
ਬਾਕੀ ਮੇਰੇ ਮਗਰ ਲੱਗ ਕੇ ਕੋਈ ਚੀਜ਼ ਨਾ ਖਾਇਓ, ਮੈਂ ਕਿਹੜਾ ਡਾਕਟਰ ਆ, ਮੈਂ ਤਾਂ ਆਪਣੇ ਸਵਾਦ ਲਈ ਖਾਂਦਾ, ਮੈਨੂੰ ਵਧੀਆ ਲੱਗਦੀ ਜੀ।
ਕਿੰਨੇ ਕਾ ਦਿਖਾਓ।
ਇਹਨੂੰ ਕਹਿੰਦੇ ਆ ਕਿਊਟ ਕਿਊਟ ਔਰੰਜ।
ਜਮਾ ਹੀ ਨਿੱਕਾ ਜਿਹਾ ਨਾ।
ਹਾਂ ਦੇਖ, ਫਾੜੀਆਂ ਵੀ ਆ।
ਅੱਛਾ।
ਹੂੰ ਹੂੰ
A few moments later.
ਤਾਂ ਚੀਜ਼ ਮੰਗਦਾ ਸਰਦਾਰ ਜੀ ਨੂੰ ਚੀਜ਼ ਦਵਾਨ ਚੱਲੇ ਇਹਨੂੰ।
ਮੰਗਦਾ ਥੋੜੀ, ਲੜਦਾ ਆ ਮੈਨੂੰ
ਆ ਦੇਖ ਲਓ, ਮੋੜ ਤੇ ਦੁਕਾਨ ਆ ਉਹ ਨੁੱਕਰ ਤੇ, ਹੁਣ ਚੀਜ਼ ਲੈਣ ਚੱਲਾ, ਦੇਖੋ ਕਿੱਦਾਂ ਜਾਂਦਾ ਵਾ। ਸ਼ੇਰੇ ਬਾਏ ਬਾਏ ਕਰਦੇ, ਬਾਏ ਬਾਏ। ਹੋ ਗਿਆ। ਰਾਹ 'ਚ ਚੀਜ਼ਾਂ ਖਿਲਾਰਦੇ ਹੀ ਜਾਂਦੇ ਦੋਨੀ ਜਾਣੇ।
ਭਰਾਵਾ, ਇਹਨੂੰ ਸਾਰੀਆਂ ਦੁਕਾਨਾਂ ਪਤਾ ਕਿ ਕਿੱਥੋਂ ਮਿਲਦਾ ਚੂਪਾ।
ਕੀ ਕਹਿੰਦਾ?
ਮੈਨੂੰ ਕਹਿੰਦਾ ਅੱਗੇ ਚੱਲ ਦੁਕਾਨ ਤੇ।
ਅਗਲੇ ਵਾਲੀ ਦੁਕਾਨ ਤੇ ਜਾਣਾ।
ਹਾਂ, ਉਹ ਬੰਦਾ ਪਤਾ ਹੀ ਕਹਿੰਦਾ, ਕਹਿੰਦਾ ਮੇਰਾ ਪੱਕਾ ਗਾਹਕ ਆ ਇਹ, ਜਾਣਦਾ ਕਹਿੰਦਾ ਮੈਨੂੰ ਚੰਗੀ ਤਰ੍ਹਾਂ।
ਖੋਦ ਗਏ, ਖੋਦ ਗਏ, ਖੋਦ ਗਏ,
ਆ ਭੂਜੀਆ ਲੈ ਆਵਾਂ, ਪਲੇਟ ਚ ਪਾ ਕੇ ਲਿਆਵਾਂ ਭੁਜੀਆ?
ਖੋਲ ਦੋ ਗਾਇਸ। ਨਹੀਂ, ਅੱਧੀ ਰਗੇ ਲਫਾਫੇ 'ਚ ਹੀ ਖਾ ਲੈਣਾ।
ਖੋਦ ਮੰਮਾ।
ਤੈਨੂੰ ਬਹੁਤ ਦੁਕਾਨਾਂ ਦਾ ਪਤਾ ਵਾ, ਤੇ ਪੱਕਾ ਗਾਹਕ ਆ ਨਾ ਉਹਨਾਂ ਦਾ।
ਹਾਂ। ਪਾਪਾ, ਮੰਮਾ,
ਹਾਂ,
ਭੁਜੀਆ ਬੜਾ ਘੈਂਟ ਆ, ਪਕੌੜੀਆਂ ਖਾਣੀਆਂ।
ਉਧਰ ਪਾਪਾ, ਉਧਰ ਮੰਦੀ ਇੱਥੇ ਛੋਟੀ ਦੁਕਾਨ, ਛੋਟੀ ਦੀ।
ਆ ਭੁਜੀਆ ਲੈ, ਛੋਟੀ ਦੁਕਾਨ ਤੇ ਲੈ ਗਏ ਪਾਪਾ।
ਹਾਂ।
ਕਹਿੰਦਾ ਪਾਪਾ ਮੈਨੂੰ ਛੋਟੀ ਦੁਕਾਨ ਤੇ ਲੈ ਗਏ।
ਦੋਸਤ ਆ ਗਿਆ।
ਤੇਰਾ ਦੋਸਤ ਆ ਗਿਆ।
ਕਿੱਥੇ ਕਿੱਥੇ ਕਿੱਥੇ?
ਚਲੋ ਜੀ, ਹੁਣ ਚਾਹ ਪੀਏ ਆਪਾਂ।
ਤੇ ਮੈਂ ਸ਼ੇਰੇ ਨਾਲ ਖੇਲ ਕੇ ਗਿਆ ਸੀ ਸੋ, ਤੇ ਹੁਣੀ ਸਰਦਾਰਨੀ ਦੇ ਕੇ ਗਈ ਚਾਵਲ ਤੇ ਸਬਜ਼ੀ, ਤੇ ਸ਼ੇਰਾ ਮੇਰੇ ਨਾਲ ਖਾਂਦਾ ਪਿਆ। ਆ ਦੇਖੋ, ਕਹਿੰਦਾ ਪਾਪਾ ਮੈਂ ਵੀ ਤੁਹਾਡੇ ਨਾਲ ਖਾਣੀ ਰੋਟੀ। ਕੀ ਹੋਇਆ, ਮਿਰਚ ਲੱਗ ਗਈ? ਓਏ ਹੋਏ, ਸ਼ੇਰੇ ਨੂੰ ਮਿਰਚ पेट भर गया। पापा, यम्मी है?
ਨਹੀਂ।
पापा, मिर्च वाले हैं, बस सब्जी वाले खा रहे हो आप। ਦੇਖੋ ਕਿੱਧਰ ਖਾ।
ये बाका मैं।
ਗਾਇਸ, ਮੇਰੇ ਨਾਲ ਜਦੋਂ ਸ਼ੇਰਾ ਰੋਟੀ ਖਾਂਦਾ, ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ, ਬਹੁਤ ਜ਼ਿਆਦਾ। ਮੈਂ ਵੀ ਜਦੋਂ ਛੋਟਾ ਹੁੰਦਾ ਸੀ, ਇਹਦੇ ਕਿ ਜਿੱਦਾਂ ਮੈਂ ਆਪਣੇ ਦਾਦਾ ਜੀ ਨਾਲ ਰੋਟੀ ਖਾਂਦਾ ਸੀ, ਤੇ ਅੱਜ ਵੀ ਮੈਂ ਆਪਣੇ ਦਾਦਾ ਜੀ ਨਾਲ ਰੋਟੀ ਖਾਣਾ। ਤੇ ਜਦੋਂ ਵੀ ਦਾਦਾ ਜੀ ਰੋਟੀ ਖਾਂਦੇ ਆ ਜਾਂ ਮੈਨੂੰ ਬਾਜ ਮਾਰ ਲੈਣਾ ਨਾ, ਇੱਕ ਬਾਈਟ ਜਾਂ ਦੋ ਬਾਈਟ ਉਹਨਾਂ ਨੇ ਮੈਨੂੰ ਦੇਣੀ ਹੀ ਦੇਣੀ, ਪੁੱਤ ਤੂੰ ਖਾ। ਆਹ ਦੇਖੋ। ਚਲੋ ਜੀ ਗਾਇਸ, ਅੱਜ ਦਾ ਛੋਟਾ ਜਿਹਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ ਐਂਡ। ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।